ਐ ਨਾ ਕਰੋ, ਐ ਨਹੀਂ ਫਿਰ ਭਰਾਵਾ ਤੁਸੀਂ, ਐ ਨਾ ਕਰੋ ਤੁਸੀਂ ਭਰਾਵਾ।
ਕੀ ਕਹਿਣਾ ਚਾਹੋਗੇ? ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ? ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਪ੍ਰੋਟੈਸਟ ਕਰਨ ਜਾ ਰਹੇ ਸੀਗੇ, ਇਹਨਾਂ ਨੇ ਸਾਨੂੰ ਧੱਕੇ ਦੇ ਨਾਲ ਘੜੀਸ ਕੇ ਲਿਆਂਦਾ। ਇਹ ਪੰਜਾਬ ਸਰਕਾਰ ਦੀ ਗੁੰਡਾਗਰਦੀ ਹੈ। ਪੁਲਿਸ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਇੰਨੀ ਜਿਹੜੀ ਪੁਲਿਸ ਲਿਆਂਦੀ ਹੈ, ਇਹ ਸਾਡਾ ਬੋਲਣ ਦਾ ਹੱਕ ਖੋਹ ਰਹੀ ਹੈ। ਸਾਡਾ ਬੋਲਣ ਦਾ ਹੱਕ ਪੰਜਾਬ ਸਰਕਾਰ ਮੁਰਦਾਬਾਦ!
ਬਸ ਬਸ।
ਬੋਲੋ ਬੋਲੋ ਉਧਰ।
ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ?
ਭਾਈ ਯਾਰ, ਇੱਧਰ ਸਾਡੀ ਵੀ ਸਮੱਸਿਆ ਸੁਣ ਕੇ ਜਾਓ। ਹੁਣ ਬੈਠ ਕਰ ਦੀ।
ਜੀ, ਹੁਣ ਬੋਲਿਓ ਮਾੜਾ ਜਿਹਾ, ਹੁਣ ਐ ਦੱਸਿਓ ਵੀ ਆਹ ਮੀਡੀਆ ਨੂੰ ਰੋਕਣ ਦੀ ਕੀ ਕੀ ਸੀ?
ਕੋਈ ਨਹੀਂ ਸੀ।
ਸਰ, ਇੱਕ ਡੈਮੋਕ੍ਰੈਟਿਕ ਵੇ ਦੇ ਨਾਲ ਅਸੀਂ ਵੀ ਕਵਰੇਜ ਤੇ ਉਹਨਾਂ ਦੀ ਵੀ ਜਿਹੜੀ ਰਾਈਟ ਸੀ ਬੋਲਣ।
ਹਾਂਜੀ ਸਰ, ਕੀ ਕਾਰਨ ਸੀ ਜਿਹੜਾ
ਅਸੀਂ ਮੀਡੀਆ ਨੂੰ ਰੋਕਿਆ ਨਹੀਂ ਗਿਆ ਜੀ, ਸਿਰਫ ਉਹਨਾਂ ਨੂੰ ਸੇਫਲੀ ਕੱਢਿਆ ਗਿਆ।
ਨਹੀਂ, ਇਹੋ ਜਿਹਾ ਕੀ ਡਰ ਸੀਗਾ, ਇੰਨੀ ਫੋਰਸ ਡਿਪਲੋਏ ਕਰਨੀ ਪਈ ਆਖਰ ਕਿਉਂ? ਉਹਨਾਂ ਦੀ ਜ਼ੁਬਾਨ ਜਿਹੜੀ ਬੰਦ ਕਰਨ ਦੀ ਕੋਸ਼ਿਸ਼ ਕੀਤੀ?
ਕੋਈ ਡਰ ਨਹੀਂ ਸੀ ਜੀ ਸਾਨੂੰ, ਸਿਰਫ ਉਹਨਾਂ ਦਾ ਮੈਡੀਕਲ ਕਰਾਉਣ ਦੇ ਲਈ ਆਏ ਸੀ। ਮੈਡੀਕਲ ਕਰਵਾ ਕੇ ਉਹਨੂੰ ਠੀਕ ਠਾਕ ਅਸੀਂ ਤਰੀਕੇ ਨਾਲ ਕੱਢ ਕੇ ਉਹਨਾਂ ਨੂੰ ਭੇਜਿਆ।
ਕਿੰਨੇ ਕਿਸਾਨ ਜਿਹੜੇ ਵਾਪਸ
ਤਿੰਨ ਜੀ, ਇੱਥੇ ਤਿੰਨ ਸੀ ਸਰ।
ਕਿਹੜੇ ਮਾਮਲੇ 'ਚ ਲਏ, ਕੀ ਕਾਰਨ?
ਪ੍ਰੀਵੈਂਟਿਵ ਐਕਸ਼ਨ ਸੀ ਤਿੰਨਾਂ ਦੇ ਖਿਲਾਫ, ਜਿਹੜਾ ਰੇਲ ਰੋਕੋ ਤੇ ਥਾਣੇ ਦਾ ਘਿਰਾਓ ਦੇ ਲਈ ਸੀਗਾ, ਉਹਦੇ ਲਈ ਤਿੰਨ ਕਿਸਾਨਾਂ ਨੂੰ ਅਸੀਂ ਹਿਰਾਸਤ।
ਕਿਹੜੇ ਥਾਣੇ ਦਾ ਘਿਰਾਓ ਕੀਤਾ?
ਥਾਣਾ ਥਰਮਲ।
ਇਹ ਕਿਸ ਮਸਲੇ ਸੰਬੰਧੀ ਇਹਨਾਂ ਨੂੰ ਡਿਟੇਨ ਕੀਤਾ ਗਿਆ?
ਅੱਜ ਇਹਨਾਂ ਦਾ ਸਾਡੇ ਜਿਹੜਾ ਥਰਮਲ ਥਾਣੇ ਦਾ ਤੇ ਘਿਰਾਓ ਸੀਗਾ ਤੇ ਰੋਡਸ ਬਲੌਕ ਕਰਨ ਦਾ ਇਹਨਾਂ ਦਾ ਸੀਗਾ ਪ੍ਰੋਗਰਾਮ, ਜਿਹਦੇ ਸੰਬੰਧ ਦੇ ਵਿੱਚ ਅਸੀਂ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ ਦੇ ਲਈ ਇਹਨਾਂ ਤੇ ਪ੍ਰੀਵੈਂਟਿਵ ਐਕਸ਼ਨ।
ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਸਾਡੇ ਕੋਲ ਜਿਹੜੇ ਹੈਗੇ ਟੋਟਲ ਤਿੰਨ ਬੰਦੇ ਜਿਹੜੇ ਹੈਗੇ।
ਕੀ ਨਾਮ ਹੈ ਜੀ?
ਨਾਮ ਬਾਰੇ ਹਜੇ ਮੈਂ ਡਿਟੇਲ ਹਜੇ ਪਹੁੰਚਿਆ ਹੀ ਹਾਂ, ਡਿਟੇਲ ਲੈ ਲਾਂਗਾ।
ਸਰ, ਇੱਕ ਵਾਰੀ ਹੋਰ ਦੱਸੋ, ਕਿੱਥੇ ਇਹਨਾਂ ਨੇ ਕਰਨਾ ਸੀ ਪ੍ਰੋਟੈਸਟ?
ਇਹ ਥਾਣਾ ਸਦਰ ਥਰਮਲ ਥਾਣੇ ਦਾ ਇਹਨਾਂ ਨੇ ਘਿਰਾਓ ਕਰਨਾ ਸੀ, ਥਾਣਾ ਸਦਰ ਰਾਮਪੁਰਾ ਦੇ ਵਿੱਚ ਜਿਹੜਾ ਹੈਗਾ ਸੀ ਡਿਟੇਨ ਕੀਤਾ।
ਕਾਰਨ ਕਿਉਂ ਕਿਉਂ ਕਿਉਂ?
ਕਿਉਂਕਿ ਰੋਡ ਬਲੌਕ ਤੇ ਥਾਣੇ ਦਾ ਘਿਰਾਓ ਕਰਨ ਦਾ ਇਹਨਾਂ ਦਾ ਪ੍ਰੋਗਰਾਮ ਸੀਗਾ।
ਕਿਸ ਗੱਲ ਨੂੰ ਲੈ ਕੇ ਕਰ ਰਹੇ ਆ ਇਹ?
ਇਹਨਾਂ ਦਾ ਪੁਰਾਣਾ ਜਿਹੜਾ ਸ਼ੰਭੂ ਬਾਰਡਰ ਵਾਲਾ ਜਿਹੜਾ ਧਰਨਾ ਚੁਕਵਾਇਆ ਗਿਆ ਸੀ, ਉਹਦੇ ਅਗੇਂਸਟ ਹੀ ਜਿਹੜਾ ਪ੍ਰੋਟੈਸਟ ਚੱਲ ਰਿਹਾ ਸੀ।
ਸਰ, ਪੁਲਿਸ ਦੀ ਪਹਿਰੇਦਾਰੀ ਕਿੰਨੀ ਹੈ? ਦੋ ਤਾਂ ਕਿਸਾਨ ਆ ਤੇ
ਮੈਡੀਕਲ ਕਰਾਉਣ ਦੇ ਲਈ ਆਏ ਆ ਜਿਨ੍ਹਾਂ ਦਾ, ਤਾਂ ਜੋ ਕੋਈ ਅਣਸੁਖਾਵੀਂ ਘਟਨਾ ਨਾ ਵਾਪਰੇ, ਇਹਦੇ ਲਈ ਮੈਡੀਕਲ ਕਰਾਉਣ ਦੇ ਲਈ ਅਸੀਂ।
ਬਾਕੀ ਹੋਰ ਕਿਸਾਨ ਇੱਥੇ ਆਏ ਨੇ ਤਾਂ ਕਰਕੇ?
ਹਲੇ ਨਹੀਂ ਕੋਈ ਕਿਸਾਨ ਨਹੀਂ ਆਇਆ ਜੀ, ਤਿੰਨਾਂ ਦਾ ਸਿਰਫ ਮੈਡੀਕਲ ਕਰਾਉਣ ਦੇ ਲਈ ਅਸੀਂ ਇੱਥੇ ਆਏ।
ਕਿਸ ਤਰ੍ਹਾਂ ਦੇ ਤਹਿਤ ਮੁਕੱਦਮਾ ਦਰਜ ਕੀਤਾ?
ਪ੍ਰੀਵੈਂਟਿਵ ਐਕਸ਼ਨ ਹੈ ਜੀ, ਪ੍ਰੀਵੈਂਟਿਵ।